ਸਭ ਤੋਂ ਪਹਿਲਾਂ ਤਾਂ ਲੁਧਿਆਣਾ ਦੇ ਸਾਰੇ ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਅੱਜ ਇੱਥੇ ਪਹੁੰਚਣ ਦੇ ਉੱਪਰ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਥੀ, ਮੇਰੇ ਕੁਲੀਗ, ਵੱਡੇ ਭਰਾ ਸਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਐਗਰੀਕਲਚਰ ਮਿਨਿਸਟਰ, ਮੇਰੇ ਅ, ਸਾਥੀ, ਮੇਰੇ ਵੀਰ ਸਨੀ ਆਹਲੂਵਾਲੀਆ ਜੀ, ਸਾਡੇ ਸਾਰੇ ਦੇ ਸਾਰੇ ਲੋਕਲ ਜਿਹੜੇ ਸਾਡੇ ਸਾਥੀ ਨੇ, ਸਾਡੇ ਭਰਾ ਨੇ, ਜਿਹੜੇ ਪਾਰਟੀ ਦੀ ਔਰ ਸਰਕਾਰ ਦੀ ਰੀੜ੍ਹ ਦੀ ਹੱਡੀ ਨੇ, ਸਾਡੇ ਸਾਰੇ ਸਤਿਕਾਰਯੋਗ ਸਾਥੀ ਕੌਂਸਲਰ ਸਾਹਿਬ, ਮੇਰੇ ਵੀਰ ਅ, ਰਾਜ ਅ, ਰਾਜ ਜੀ, ਰਾਮ ਜੀ, ਅ, ਸੁਰਿੰਦਰ ਜੀ, ਸਾਰੇ ਸਤਿਕਾਰਯੋਗ ਸਾਥੀ। ਔਰ ਅ, ਔਰ ਅੱਜ ਉਚੇਚੇ ਤੌਰ ਦੇ ਉੱਪਰ welcome ਕਰਦੇ ਹਾਂ ਸਾਡੇ ਸਾਥੀ ਦਾਰਾ ਟਾਂਕ ਜੀ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਕੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ। ਔਰ ਬੜਾ ਲੰਬਾ ਸਮਾਂ ਇਹਨਾਂ ਦੇ ਸੋਸ਼ਲ ਔਰ ਪੋਲੀਟੀਕਲ ਦੇਣ ਰਹੀ ਹੈ ਲੁਧਿਆਣਾ ਨੂੰ। ਕਾਰਪੋਰੇਸ਼ਨ ਦੇ ਅ, ਜੋ ਅ, ਜੋ ਸ਼ਡਿਊਲ ਕਾਸਟ ਕਾਰਪੋਰੇਸ਼ਨ ਅ, ਹੈ ਪੰਜਾਬ ਸਰਕਾਰ ਦੀ, ਲੈਂਡ ਡਿਵੈਲਪਮੈਂਟ ਕਾਰਪੋਰੇਸ਼ਨ, ਉਹਦੇ ਡਾਇਰੈਕਟਰ ਰਹੇ ਨੇ, ਅ, ਕਾਂਗਰਸ ਪਾਰਟੀ ਦੇ ਸੀਨੀਅਰ ਅਹੁਦੇਦਾਰ ਰਹੇ ਨੇ, ਆਪਣੇ ਸਾਥੀਆਂ ਦੇ ਨਾਲ ਸ਼ਮੂਲੀਅਤ ਕੀਤੀ ਹੈ, ਜਿੱਥੇ ਇਹਨਾਂ ਦਾ welcome ਕਰਦੇ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਕੱਦਾਵਰ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ, ਤੇ ਉਹ ਤੋਂ ਸਪਸ਼ਟ ਜ਼ਾਹਿਰ ਹੋ ਜਾਂਦਾ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਪਹਿਲਾਂ ਤੋਂ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਪੰਜਾਬ ਸਰਕਾਰ ਦੇ ਤਿੰਨ ਸਾਲ ਦੇ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਨੂੰ, ਉਹਨਾਂ ਦੀ ਇਮਾਨਦਾਰੀ ਨੂੰ ਔਰ ਉਹਨਾਂ ਦੇ ਲੁਧਿਆਣੇ ਦੇ ਪ੍ਰਤੀ ਪ੍ਰੇਮ ਨੂੰ ਦੇਖਦੇ ਹੋਏ ਇੱਕ ਪਾਸੜ ਹਨੇਰੀ ਚੱਲ ਰਹੀ ਹੈ। ਔਰ ਮੈਂ ਸਮਝਦਾ ਕਿ ਉਹ ਤੋਂ ਬਾਅਦ ਜਦੋਂ ਇਹੋ ਜਿਹੇ ਸਾਥੀ ਜੁੜਨ ਤੇ ਪਾਰਟੀ ਨੂੰ ਔਰ ਮੁਹਿੰਮ ਨੂੰ ਹੋਰ ਮਜ਼ਬੂਤੀ ਮਿਲਦੀ ਹੈ, ਜਿਸ ਦੇ ਆਧਾਰ ਦੇ ਉੱਪਰ ਮੈਂ ਕਹਿ ਸਕਦਾ ਕਿ ਜਲੰਧਰ ਵੈਸਟ ਦੀ ਸੈਂਤੀ ਹਜ਼ਾਰ ਦੀ ਲੀਡ ਨਾਲੋਂ ਵੀ ਵੱਡੇ ਮਾਰਜਨ ਦੇ ਉੱਪਰ ਲੁਧਿਆਣਾ ਵੈਸਟ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ। ਔਰ ਉਸ ਤੋਂ ਬਾਅਦ ਸਾਡੀ ਸਾਰੀ ਟੀਮ ਔਰ ਸੰਜੀਵ ਅਰੋੜਾ ਜੀ ਅ, ਸਾਰੇ ਦੇ ਸਾਰੇ ਲੁਧਿਆਣਾ ਦੇ ਇਤਿਹਾਸ ਦੇ ਵਿੱਚ, ਲੁਧਿਆਣਾ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਨਵਾਂ ਅਧਿਆਇ, ਨਵਾਂ ਚੈਪਟਰ ਹੈ ਜਿਹੜਾ ਉਹ ਜੋੜਨਗੇ। ਸੋ ਦਾਰਾ ਜੀ ਨੂੰ, ਇਹਨਾਂ ਦੇ ਸਾਥੀਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ welcome.